ਆ ਜਾਣਾ।
पाँच गए थे बेटा, दिनों को पाँच गए थे। अब गलती तो गलती कर गया है तो बदमाशी नहीं करता बेटा। पूरे दिन हम मारे तुमरा बेटा, हमने मारे थे तुमरा, दिन सुबह मारे तुमरा, बहुत चाय पिया था ना, रस खाया था तुमरा, मारे थे शाम को। अब ना जाएंगे, अब जो गलती कुछ भी माफ करो बेटा, हम बोल पर बेटा ना जाना जाए, माफ कर बेटा, तो तेरी मम्मा मर जाएंगे तेरे लिए। ये कोई ना सही ना कुछ खाई है पूरी दिन से नहीं खाई है, खाली वोमिटिंग करे जा रही है, करे जा रही, बोली मम्मा चक्कर आ रहा है। बहुत मेहरबानी आप लोगों मैडम, बहुत आप लोग के साथ सर जी, बहुत मेहरबानी।
ਉਹ ਕੀ ਕਹਿਣ ਦੀ?
अभी भैया कहाँ गए? कहाँ गया था भाई?
ਆਰਿਅਨ, अब ना जाना बहन छोटी है ना।
वो पैट काफी जूता पाया, वो पैट काफी है। हाँ, नहीं रखा है। ये कहाँ से पाया है? चप्पल खा रखा है।
तू तू बोल रहा घर से लाया, ये घर का है इसका?
नहीं, घर के नहीं है, चप्पल खा है।
ये ये घर का है, ये ये
नहीं, इसका ब्लू पैट है, ड्रेस ब्लू वाला है।
ਆਰਿਅਨ, ਮਿਲਣਾ ਪਾਪਾ ਆਪਣੇ ਨੂੰ ਵੀ।
पापा ने नहीं मिला।
ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ, ਧਿਆਨ ਨਾਲ ਰਹੋ ਹੁਣ। ਠੀਕ ਹੈ, ਆਪਾਂ ਇੱਕ ਵਾਰੀ ਬੈਠ ਜਾਈਏ ਤੇ ਇੱਕ ਨਾ ਇਹਨਾਂ ਦਾ ਕਰ ਲਿਓ। ਬਸ ਠੀਕ ਹੈ।
First of all, I am very, very thankful to all the team of uh, uh, Punjab Police. Uh, ਦਿਲੋਂ ਧੰਨਵਾਦ ਕਰਦੇ ਆ ਜੀ, ਅਹ, ਕਿਉਂਕਿ ਮੈਂ ਵੀ ਇਹਨਾਂ ਦੇ ਨਾਲ ਸੀ ਰਾਤ ਤੋਂ, ਬੱਚਾ ਜਦੋਂ ਨਹੀਂ ਮਿਲ ਰਿਹਾ ਸੀ, ਔਰ ਕੰਟੀਨਿਊਸਲੀ ਖੜੀ ਲੱਤ ਤੇ ਇਹਨਾਂ ਨੇ ਟਰੈਕ ਕਰ ਕਰਕੇ ਕੈਮਰਾ ਟੂ ਕੈਮਰਾ ਬੱਚਾ ਜਿਹੜਾ ਜੀ ਵਿਦ ਇਨ ਟਵੈਲਵ ਆਵਰਸ ਦੇ ਵਿੱਚ ਪੇਰੈਂਟਸ ਦੇ ਸਾਹਮਣੇ ਖੜਾ ਕੀਤਾ ਹੈ। ਬੱਚੇ ਨੂੰ ਦੇਖ ਕੇ ਦੇਖੋ ਰੋਣ ਆ ਰਿਹਾ, ਉਹਦਾ ਕਾਰਨ ਹੈ ਪੇਰੈਂਟਸ ਜਿਹੜੇ ਹੈ ਉਹ ਬੱਚੇ ਤੇ ਬੜੀ ਉਮੀਦਾਂ ਰੱਖਦੇ ਆ। ਚਲੋ ਪੇਰੈਂਟਸ ਜਿਹੜੇ ਆ, ਬੱਚੇ ਵੀ ਕਈ ਵਾਰੀ ਗਲਤੀ ਕਰ ਜਾਂਦੇ, ਉਹ ਘਰੋਂ ਨਿਕਲਿਆ, ਸਕੂਲ ਜਾਣ ਦੀ ਬਜਾਏ ਪਾਰਕ 'ਚ ਜਾ ਰਿਹਾ, ਪਾਰਕ ਤੋਂ ਇੱਕ ਅਹ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ, ਉੱਥੇ ਪ੍ਰਸ਼ਾਦ ਖਾ ਕੇ ਫਿਰ ਨਿਕਲ ਰਿਹਾ, ਨਿਕਲ ਕੇ ਫਿਰ ਇਹ ਸ਼ਹੀਦਾਂ ਸਾਹਿਬ, ਸਰ ਦੱਸ ਰਿਹਾ ਕਿ ਸ਼ਹੀਦਾਂ ਸਾਹਿਬ ਆ ਕੇ ਇਹਨੂੰ ਟ੍ਰੇਸ ਕੀਤਾ ਹੈ ਔਰ ਇੰਨੀ ਜਲਦੀ ਬੱਚੇ ਨੂੰ ਕਵਰ ਕੀਤਾ ਜੀ। ਮੈਨੂੰ ਪਤਾ ਹੈ ਸਾਰੇ ਜਿੰਨੇ ਵੀ ਸਟਾਫ ਮੈਂਬਰਸ ਨੇ ਪੂਰੀ ਰਾਤ ਖੜੇ ਰਹੇ ਹੈ ਔਰ ਲਗਾਤਾਰ ਟ੍ਰੇਸ ਕਰਕੇ ਅੱਜ ਬੱਚਾ ਪੇਰੈਂਟਸ ਦੇ ਇਹਨਾਂ ਨੇ ਹਵਾਲੇ ਕੀਤਾ ਹੈ। ਔਰ ਮੈਂ ਪਿਆਰੇ ਬੱਚੇ ਨੂੰ ਇਹ ਕਹਿਣਾ ਚਾਹਾਂਗਾ, ਪੁੱਤਰ ਜੀ, ਮਾਂ ਪਿਓ ਨਹੀਂ ਲੱਭਣੇ, ਇਹ ਗੱਲ ਯਾਦ ਰੱਖਿਓ, ਅੱਗੇ ਤੋਂ ਇਹ ਗਲਤੀ ਨਹੀਂ ਕਰਨੀ। Thank you so much.
ਕੱਲ ਰਾਤ ਪੀਐਸ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜੋ ਕਿ ਇੱਕ ਦਸ ਸਾਲ ਦਾ ਬੱਚਾ ਆਰਿਅਨ ਘਰੋਂ ਮਿਸਿੰਗ ਸੀ, ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਬਟ ਸ਼ਾਮ ਤੱਕ ਘਰ ਨਹੀਂ ਸੀ ਅ, ਵਾਪਸ ਆਇਆ।
ਉਹ ਮਾਮਲਾ ਬੜਾ ਸੰਜੀਦਾ ਹੋਣ ਕਰਕੇ ਇਹ ਅ, ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ਼੍ਰੀ ਰਣਜੀਤ ਸਿੰਘ ਢਿੱਲੋਂ ਆਈਪੀਐਸ ਤੇ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ, ਏਡੀਸੀਪੀ ਤਿੰਨ ਸ਼੍ਰੀ ਹਰਪਾਲ ਸਿੰਘ ਰੰਧਾਵਾ, ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਅ, ਸਾਰੇ ਜਿਹੜੇ ਥਾਣਿਆਂ ਦੀ ਪੁਲਿਸ ਫੋਰਸ ਹੈ, ਐਸਐਚਓ ਏ ਡਿਵੀਜ਼ਨ, ਬੀ ਡਿਵੀਜ਼ਨ, ਐਸਐਚਓ ਵੱਲਾ, ਮਕਬੂਲਪੁਰਾ, ਸੀਆਈਏ ਇੱਕ ਤੇ ਸੀਆਈਏ ਦੋ, ਇਹ ਸਾਰੀਆਂ ਟੀਮਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਸਾਰੀ ਰਾਤ ਅ, ਲੋਕਾਂ ਦੇ ਨਾਲ। ਇਹਦੇ ਵਿੱਚ ਅਸੀਂ ਇੱਕ ਮੈਂਸ਼ਨ ਕਰਨਾ ਚਾਹੁੰਦੇ ਹਾਂ ਕਿ ਪਬਲਿਕ ਦਾ ਸਾਨੂੰ ਬਹੁਤ ਸਾਥ ਮਿਲਿਆ। ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜਕਾ ਕੇ ਜਿਵੇਂ ਖੁਲਾਉਂਦੇ ਰਹੇ ਹਾਂ ਤੇ ਲੋਕਾਂ ਨੇ ਇਹ ਕੰਸਰਨ ਦੇਖਦੇ ਹੋਏ ਕਿ ਜਿਵੇਂ ਇਹਨਾਂ ਦੀ ਆਪਣੀ ਪ੍ਰੋਬਲਮ ਹੁੰਦੀ ਹੈ, ਸਾਡਾ ਸਾਥ ਦਿੱਤਾ। ਜੋ ਅਸੀਂ ਇਹ ਬੱਚਾ ਜੋ ਕਿ ਅ, ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ, ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਅ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਟਰੈਕ ਕਰ ਲਿਆ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਫਿਰ ਉੱਥੋਂ ਅਸੀਂ ਜਿਹੜਾ ਸੇਫਲੀ ਇਹ ਰਿਕਵਰ ਹੋ ਗਿਆ ਤੇ ਹੁਣ ਜਿਹੜਾ ਇਹਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ ਗਿਆ। ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਹਾਂ ਅ, ਕਿ ਪੇਰੈਂਟਸ ਜਿਹੜੇ ਨੇ ਉਹ ਆਪਣੇ ਬੱਚਿਆਂ ਦੇ ਨਾਲ ਥੋੜਾ ਤਾਲਮੇਲ, ਥੋੜਾ ਉਹਨਾਂ ਨੂੰ ਉਸ ਤਰੀਕੇ ਨਾਲ ਨਿਗਾਹ ਦੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਉਹ ਮਤਲਬ ਪੇਰੈਂਟਸ ਦਾ ਜਿਹੜਾ ਹੁੰਦਾ ਵਾ ਛਤਰ ਛਾਇਆ ਦੇ ਵਿੱਚ ਉਸ ਤਰੀਕੇ ਨਾਲ ਰਹਿਣ, ਕਿਉਂਕਿ ਨਹੀਂ ਤਾਂ ਵੈਸੇ ਵੀ ਸੁਸਾਇਟੀ ਦੇ ਵਿੱਚ ਕੋਈ ਹੋਰ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਧੰਨਵਾਦ।